ਵੇਖੋ ਕਿੱਡਾ ਘੈਂਟ ਬਣਿਆ ਨਾ, ਪੂਰਾ ਜੱਚਦਾ ਪਿਆ। ਝੰਡਾ ਵੀ ਕਿਸਾਨੀ ਵਾਲਾ ਲੱਗਾ ਹੋਇਆ ਤੇ ਪਿੰਡ ਦੇ ਸਭ ਤੋਂ ਟੌਪ ਦਾ ਘਰ ਇਹ ਸੀ ਉਚਾਈ ਦੇ ਵਿੱਚ। ਤੇ ਪਿੰਡ ਤੁਸੀਂ ਵੇਖੋ, ਦਿਲਾਵਰਪੁਰ ਪਿੰਡ, ਵੱਡੇ ਵੱਡੀਆਂ ਕੋਠੀਆਂ ਪਈਆਂ। ਤੇ ਇਹ ਜਿਹੜਾ ਟਰੈਕਟਰ ਹੈ ਨਾ, ਆਪਣੀ ਸ਼ਾਨ ਜਿਹੜੀ ਵੱਖਰੀ ਦਿਖਾਉਂਦਾ ਪਿਆ। ਦਿੱਖ ਵੇਖੋ ਪੂਰੀ ਜ਼ਿਆਦੀ ਤੇ ਕਿੰਨਾ ਜ਼ਿਆਦਾ ਸ਼ਾਨਦਾਰ ਲੱਗਦਾ ਪਿਆ।
ਜਦੋਂ ਵੀ ਆਪਾਂ ਇਸ ਸਾਈਡ ਨੂੰ ਆਉਣੇ ਆ ਨਾ, ਇੱਧਰ ਆ ਕੇ ਨਾ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਹੈਗੀ ਹੈ, ਕਿਉਂਕਿ ਇੱਕ ਬੰਨੇ ਤਾਂ ਹਰਿਆਲੀ ਬਹੁਤ ਜ਼ਿਆਦੀ ਹੈ ਇਸ ਰੋਡ ਤੇ, ਤੇ ਇਹ ਜਿਹੜਾ ਰੋਡ ਹੈ ਖਾਰੇ ਵਾਲੀ ਨਹਿਰ ਵੱਜਦੀ ਹੈਗੀ ਆ, ਤੇ ਇੱਕ ਕੁਦਰਤੀ ਤੌਰ ਤੇ ਹਰਿਆਲੀ ਆ, ਬਹੁਤ ਵਧੀਆ ਵਾਤਾਵਰਨ ਹੈ। ਤੇ ਦੂਜਾ ਨੰਬਰ ਇੱਥੇ ਮਹਾਂਪੁਰਸ਼ਾਂ ਦੇ ਵੀ ਚਰਨ ਪਏ ਹੋਏ ਆ, ਗੁਰੂਆਂ ਪੀਰਾਂ ਦੀ ਇਹ ਧਰਤੀ ਹੈ, ਬਹੁਤ ਪਵਿੱਤਰ ਜਗ੍ਹਾ ਹੈ। ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਦਿਲਾਵਲਪੁਰ ਜਾ ਰਹੇ ਹਾਂ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਵੀ ਜਿੰਨੇ ਜ਼ਿਆਦਾ ਦਰਖਤ ਹੁੰਦੇ ਆ, ਓਨਾ ਜ਼ਿਆਦਾ ਜਿਵੇਂ ਮੌਸਮ ਦਾ ਵੀ ਫਰਕ ਪੈ ਜਾਂਦਾ ਹੈ। ਤੇ ਇੱਧਰਲੇ ਬੰਨੇ ਆਪਣੇ ਏਰੀਏ ਨਾਲੋਂ ਘੱਟ ਗਰਮੀ ਪੈਂਦੀ ਹੈ, ਖਾਸ ਤੌਰ ਤੇ ਇੱਧਰਲੇ ਵਾਲੇ ਏਰੀਏ ਜਿੱਥੇ ਦਰਖਤ ਜ਼ਿਆਦਾ ਹੁੰਦੇ ਆ। ਇਸ ਕਰਕੇ ਕੁਦਰਤ ਦਾ ਨਿਯਮ ਹੈ, ਜਿੱਥੇ ਜ਼ਿਆਦਾ ਦਰਖਤ ਹੋਣਗੇ, ਉੱਥੋਂ ਦਾ ਵਾਤਾਵਰਨ ਵੀ ਸ਼ਾਂਤ ਹੋਏਗਾ ਤੇ ਉੱਥੋਂ ਦੇ ਜਿਹੜਾ ਮੌਸਮ ਉਹ ਵੀ ਬੜਾ ਵਧੀਆ ਹੋਏਗਾ। ਤੇ ਇਸ ਟਾਈਮ ਆਪਾਂ ਦਿਲਾਵਲਪੁਰ ਦੀ ਸੜਕ ਤੇ ਪੈ ਚੁੱਕੇ ਹਾਂ ਤੇ ਇਹ ਸਾਹਮਣੇ ਜਿਹੜਾ ਪਿੰਡ ਆ ਚੁੱਕਾ ਤੇ ਇੱਧਰਲੇ ਬੰਨੇ ਸਾਹਮਣੇ ਸਿੱਧਾ ਜਾਂਦਾ ਹੀ ਆਪਾਂ ਨੂੰ ਸਕੂਲ ਨਜ਼ਰ ਆਇਆ ਤੇ ਸਕੂਲ ਤੋਂ ਆਪਾਂ ਖੱਬੇ ਪਾਸੇ ਮੁੜ ਕੇ ਹੁਣ ਪਿੰਡ ਦੇ ਵਿੱਚ ਪਾਰਕਾਂ ਵੀ ਬਣੀਆਂ ਹੋਈਆਂ ਨੇ। ਤੇ ਹਾਲਾਂਕਿ ਇੱਧਰ ਸਾਫ਼ ਸਫਾਈ ਵਾਲਾ ਕੰਮ ਨਹੀਂ ਹੈਗਾ ਪਾਰਕ ਤੇ, ਸ਼ਾਇਦ ਬਾਰਿਸ਼ਾਂ ਹੁੰਦੀਆਂ ਨੇ ਤੇ ਬਾਰਿਸ਼ਾਂ ਕਰਕੇ ਜਿਹੜਾ ਇੰਨਾ ਜ਼ਿਆਦਾ ਘਾਹ ਉੱਗ ਜਾਂਦਾ, ਉਹਦੇ ਕਰਕੇ ਜਿਹੜੀ ਇਹ ਜ਼ਿਆਦਾ ਘਾਹ ਉੱਗਣ ਕਰਕੇ ਜਿਹੜੀ ਸੁੰਦਰਤਾ ਖਰਾਬ ਹੋ ਜਾਂਦੀ ਹੈ। ਪਰ ਫਿਰ ਵੀ ਪਿੰਡ ਬਹੁਤ ਸੋਹਣਾ ਨਜ਼ਰ ਆ ਰਿਹਾ। ਬਾਕੀ ਜਾ ਕੇ ਆਪਾਂ ਬਾਈ ਜੀ ਹੁਣਾਂ ਦੇ ਘਰ ਦੇਖਦੇ ਹਾਂ, Ac ਨੂੰ ਪ੍ਰੋਬਲਮ ਕੀ ਹੈ। Ac ਲੱਗਾ ਇਹਨਾਂ ਦੇ ਵੀਡੀਓਕੌਨ ਦਾ। ਤੇ ਇਸ ਗਲੀ ਤੇ ਉਹ ਸਾਹਮਣੇ ਟਰੈਕਟਰ ਵਾਲਾ ਘਰ ਹੈ ਬਾਈ ਜੀ ਹੁਣਾਂ ਦਾ। ਤੇ ਇਸ ਟਾਈਮ ਆਪਾਂ ਬਾਈ ਜੀ ਹੁਣਾਂ ਦੇ ਘਰੇ ਪਹੁੰਚ ਗਏ। ਇਹ Ac ਨੂੰ ਆਪਾਂ ਆਣ ਕੇ ਔਨ ਕੀਤਾ ਤੇ ਉੱਪਰਲੇ ਬੰਨੇ ਇਹਦੀ ਫਲੈਪ ਚੱਕ ਕੇ ਚੈੱਕ ਕੀਤਾ। ਇਹਦੇ ਵਿੱਚ ਇੰਨੀ ਜ਼ਿਆਦਾ ਡਸਟ ਤਾਂ ਨਜ਼ਰ ਨਹੀਂ ਆ ਰਹੀ ਹੈਗੀ, ਪਰ ਇਹ ਕੂਲਿੰਗ ਬਿਲਕੁਲ ਨਹੀਂ ਕਰਦਾ। ਹੁਣ ਆਪਾਂ ਇਸ ਟਾਈਮ ਛੱਤ ਦੇ ਉੱਪਰ ਪਹੁੰਚੇ ਹਾਂ। Ac ਦਾ ਫੈਨ ਤਾਂ ਚੱਲ ਰਿਹਾ, ਪਰ ਕੰਪਰੈਸ਼ਰ ਔਨ ਨਹੀਂ ਹੋ ਰਿਹਾ। ਕਾਪਰ ਦੇ ਵਿੱਚ ਕਾਫੀ ਪੁਰਾਣਾ Ac ਹੈ, ਪਰ ਕੰਡੀਸ਼ਨ ਅਜੇ ਵੈਲ ਐਂਡ ਗੁੱਡ ਹੈ।
ਪਿੰਡ ਵੇਖੋ ਤੁਸੀਂ, ਕਿੱਡਾ ਸ਼ਾਨਦਾਰ ਪਿੰਡ ਹੈ ਨਾ, ਦਿਲਾਵਰਪੁਰ ਸ਼ਾਇਦ। ਬਹੁਤ ਹੀ ਵਧੀਆ ਮਾਝੇ ਦੇ ਪਿੰਡ ਤੇ ਗੁਰਦੁਆਰੇ ਵੇਖੋ, ਨਾਲ ਨਾਲ ਗੁਰਦੁਆਰਾ, ਇੱਕ ਇਹ ਵੱਡਾ ਗੁਰਦੁਆਰਾ, ਇੱਕ ਇੱਧਰ ਗੁਰਦੁਆਰਾ। ਕੋਠੀਆਂ ਵੇਖੋ ਕਿੱਡੀਆਂ ਸ਼ਾਨਦਾਰ ਪਈਆਂ ਹੋਈਆਂ। ਬਹੁਤ ਹੀ ਵਧੀਆ ਦਿਲ ਖਿੱਚਵਾਂ ਨਜ਼ਾਰਾ। ਇਹ ਪੰਜਾਬ ਦੇ ਪਿੰਡ, ਪਿੰਡਾਂ ਦੀ ਸ਼ਾਨ ਗੁਰਦੁਆਰੇ ਸਾਹਿਬ। ਬੱਦਲਵਾਈ ਦੇ ਉੱਪਰਲੇ ਬੰਨੇ ਦੇਖੋ ਟਰੈਕਟਰ ਕਿੱਡਾ ਸ਼ਾਨਦਾਰ ਬਣਿਆ। ਇੱਧਰ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ, ਵੇਖੋ ਕਿੱਡਾ ਸ਼ਾਨਦਾਰ, ਪੂਰੇ ਚਾਰ ਚੰਨ ਲਾਏ।
ਕਾਫੀ ਦੂਰ ਆਪਾਂ ਚੱਲ ਕੇ ਆਏ ਆਂ ਤੇ ਹੁਣ ਇਹਨੂੰ ਆਪਾਂ ਚੈੱਕ ਕਰਦੇ ਪਏ ਤੇ ਇੱਥੇ ਜਿਹੜੀਆਂ ਵਾਇਰ ਉਹ ਸੜੀ ਹੋਈ ਸੀਗੀ। ਆਊਟਡੋਰ ਤੋਂ ਜਿਹੜਾ, ਇਨਡੋਰ ਤੋਂ ਆਊਟਡੋਰ ਨੂੰ ਸਪਲਾਈ ਆਉਂਦੀ ਹੈ, ਤੇ ਇੱਥੋਂ ਤਾਰ ਸੜੀ ਸੀ। ਹੁਣ ਆਪਾਂ ਇਹਦਾ ਇੱਕ ਵਾਰੀ ਕਨੈਕਟਰ ਲਗਾ ਕੇ ਚਲਾ ਕੇ ਇਹਨੂੰ ਚੈੱਕ ਕਰਦੇ ਆਂ ਕੀ ਪ੍ਰੋਬਲਮ ਹੈ। ਉਸ ਤੋਂ ਬਾਅਦ ਚ ਕਲੀਅਰ ਹੋਏਗਾ, ਹੋ ਸਕਦਾ ਤਾਰ ਦਾ ਹੀ ਨੁਕਸ ਹੋਵੇ। ਗੈਸ ਤਾਂ ਵੈਸੇ ਲੱਗ ਰਹੀ ਆ, ਪਿੰਨ ਚੈੱਕ ਕੀਤੀ ਸੀ, ਗੈਸ ਤਾਂ ਹੋ ਸਕਦਾ ਠੀਕ ਹੋਵੇ। ਬਾਕੀ ਚੱਲੇਗਾ ਤੇ ਫੇਰ ਹੀ ਕਲੀਅਰ ਹੋ ਜਾਏਗਾ। ਹੁਣ ਐਂਪੀਅਰ ਵਗੈਰਾ ਸਾਰੇ ਚੈੱਕ ਕਰਾਂਗੇ ਇੱਕ ਵਾਰੀ ਜੇ ਚੱਲਦਾ। ਔਨ ਕਰ ਰਹੇ ਹਾਂ ਥੱਲਿਓਂ। ਆਊਟਡੋਰ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ। ਹੁਣ ਜਿਹੜੇ ਏਸੀ ਦੇ ਆਊਟਡੋਰ ਹੈ ਨਾ, ਉਹ ਇੰਨੇ ਖੁੱਲ੍ਹੇ ਨਹੀਂ ਆਉਂਦੇ। ਤੇ ਬ੍ਰਾਂਡ ਵੈਸੇ ਤਾਂ ਪਹਿਲਾਂ ਬੰਦ ਹੋ ਗਿਆ ਸੀ, ਹੁਣ ਨਵੇਂ ਸਿਰ ਤੋਂ ਇਹਨਾਂ ਦੇ ਵਿੱਚ ਜਾਨ ਪਈ ਏਸੀਆਂ ਦੇ ਵਿੱਚ। ਹੁਣ ਅੰਬਾਨੀਆਂ ਅਡਾਨੀਆਂ ਨੇ ਲੈ ਕੇ ਤੇ ਇਹਦੇ 'ਚ ਆਪਦੇ ਪਾਰਟ ਫਿੱਟ ਕਰਕੇ ਤੇ ਬਣਾਇਆ ਬ੍ਰਾਂਡ, ਉਹੀ ਚੱਲਦਾ ਪਿਆ। ਬਹੁਤ ਵਧੀਆ ਕੰਮ ਚੱਲਿਆ ਸੀ, ਸਸਤਾ ਸੀਗਾ ਵੀਡੀਓਕੌਨ ਦਾ।
ਏਸੀ ਨੂੰ ਔਨ ਕੀਤਾ, ਕੰਪਰੈਸ਼ਰ ਵੀ ਚੱਲ ਪਿਆ ਤੇ ਜਦੋਂ ਚੈੱਕ ਕੀਤਾ ਤੇ ਇਹਦੇ ਵਿੱਚ ਗੈਸ ਦੀ ਕਮੀ ਨਜ਼ਰ ਆਈ। ਤੇ ਇਧਰ ਫਲੇਅਰ ਨਟ ਦੇ ਉੱਤੇ ਆਪਾਂ ਨੂੰ ਤੇਲ ਨਜ਼ਰ ਆਇਆ ਤੇ ਕਸਟਮਰ ਦਾ ਕਹਿਣਾ ਕਿ ਜਦੋਂ ਦਾ ਏਸੀ ਲੱਗਿਆ, ਪਹਿਲਾਂ ਨੀਚੇ ਲੱਗਿਆ ਸੀ, ਜਦੋਂ ਉੱਪਰ ਲਾਇਆ ਉਦੋਂ ਤੋਂ ਇਹਨੇ ਸਹੀ ਤਰੀਕੇ ਨਾਲ ਕੂਲਿੰਗ ਨਹੀਂ ਕੀਤੀ।
ਤੇ ਏਸੀ ਦੇ ਵਿੱਚ ਗੈਸ ਦੀ ਕਮੀ ਹੈਗੀ ਆ। ਹੁਣ ਕਾਰਨ ਦੋ ਹੋ ਸਕਦੇ, ਜਦੋਂ ਆਪਾਂ ਇੰਸਟੋਲੇਸ਼ਨ ਕਰਦੇ ਆਂ ਉਦੋਂ ਕਈ ਵਾਰੀ ਏਸੀ ਉਤਾਰਨ ਲੱਗਿਆਂ ਜਾਂ ਕਿਤੇ ਫਲੇਅਰ ਨਟ ਕੱਸਦੇ ਆਂ, ਉਦੋਂ ਵੀ ਗੈਸ ਦੀ ਲੀਕੇਜ ਜਿਹੜੀ ਹੋ ਸਕਦੀ ਹੈ। ਹੁਣ ਆਪਾਂ ਚੈੱਕ ਕਰਦੇ ਆਂ ਇਹਦੇ ਥੱਲੇ ਵਾਲੇ ਜੁਆਇੰਟ ਵਗੈਰਾ ਜਾਂ ਇਨਡੋਰ ਲਾਹ ਕੇ ਵੇਖਾਂਗੇ ਕਿੱਥੋਂ ਲੀਕੇਜ ਹੈ। ਹੁਣ ਇੱਕ ਵਾਰੀ ਤਾਂ ਏਸੀ ਚੱਲ ਰਿਹਾ ਹੈਗਾ, ਪਰ ਕੂਲਿੰਗ ਘੱਟ ਹੈ, ਬੈਕ ਪ੍ਰੈਸ਼ਰ ਵੀ ਘੱਟ ਹੈਗਾ। ਫਲੇਅਰ ਨਟ ਤੇ ਨਾ ਹਲਕਾ ਜਿਹਾ ਤੇਲ ਆਇਆ ਹੋਇਆ ਸੀ, ਪਰ ਇਹਦੇ ਵਿੱਚ ਲੀਕੇਜ ਜਿਹੜੀ ਨਜ਼ਰ ਨਹੀਂ ਆ ਰਹੀ। ਇੱਥੋਂ ਚੈੱਕ ਕਰਨਾ ਪੈਣਾ, ਸਿੱਧਾ ਜਗ੍ਹਾ ਤੇ ਨਾ ਪੌੜੀ ਲਾਉਣੀ ਬੜੀ ਔਖੀ ਹੈ। ਤੇ ਜਗ੍ਹਾ ਨੀਵਾਂ।
ਅਮਰੀਕਾ ਦੇ ਵਿੱਚ ਮੁੰਡਾ ਗਿਆ, ਮੁੰਡਾ।
ਅੱਛਾ।
ਉਹਨੂੰ ਅਸੀਂ ਉੱਥੇ ਨਾ ਬੈਠੇ ਸੰਗਤ ਦੇ ਵਿੱਚ ਤੇ
ਹੁਣ ਇੱਕ ਵਾਰੀ ਜਿਹੜਾ ਪ੍ਰੈਸ਼ਰ ਹੈਗਾ ਸੀ ਨਾ, ਉਹ ਇਹਦਾ ਆਪਾਂ ਕੱਢ ਦਿੰਦੇ ਆਂ।
ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰ ਕੇ ਤੇ ਇੱਕ ਵਾਰੀ ਇਹਨੂੰ ਖੋਲ੍ਹ ਕੇ ਨਾਲੇ ਤਾਂ ਇਹਦਾ ਕੋਇਲ ਚੈੱਕ ਕਰ ਲੈਂਦੇ ਆਂ। ਕੋਇਲ ਤਾਂ ਆਪਾਂ ਚੈੱਕ ਕਰਨਾ ਹੀ ਆ ਤੇ ਨਾਲ ਦੀ ਨਾਲ ਇਹਦੀ ਸਰਵਿਸ ਵੀ ਕਰ ਦਾਂਗੇ। ਬਾਹਰ ਲੈ ਆਏ ਆ ਥੱਲੇ ਤੇ ਹੁਣ ਆਪਾਂ ਇਹਦਾ ਕੋਇਲ ਖੋਲ੍ਹਾਂਗੇ। ਕਾਫੀ ਜ਼ਿਆਦਾ ਮਿੱਟੀ ਜਿਹੜੀ ਆ ਕੋਇਲ ਤੇ ਕੈਬਨਿਟ ਦੇ ਵਿੱਚ ਨਜ਼ਰ ਆ ਰਹੀ ਹੈ। ਸਾਰੇ ਪਾਰਟ ਇਹਦੇ ਵੱਖਰੇ ਵੱਖਰੇ ਕਰਕੇ ਤੇ ਇਹਦੇ ਵਿੱਚ ਆਪਾਂ ਪ੍ਰੈਸ਼ਰ ਭਰਿਆ ਤੇ ਹੁਣ ਇਹਨੂੰ ਸਾਫ਼ ਕਰਕੇ ਤੇ ਪਾਣੀ ਦੇ ਵਿੱਚ ਡੁਬੋ ਕੇ ਆਪਾਂ ਚੈੱਕ ਕਰ ਲੈਂਦੇ ਹਾਂ।
ਇਸ ਖਾਡੇ ਦੇ ਵਿੱਚ ਲਿਆ ਕੇ, ਡੰਗਰਾਂ ਵਾਲਾ ਹਵੇਲੀ ਹੈ ਇੱਧਰ, ਤੇ ਇੱਧਰਲੇ ਬੰਨੇ ਖਾਡੇ ਦੇ ਵਿੱਚ ਲਿਆ ਕੇ ਆਪਾਂ ਇਹਨੂੰ ਡੁਬੋ ਕੇ ਚੈੱਕ ਕਰਦੇ ਪਏ। ਪ੍ਰੈਸ਼ਰ ਜਿੰਨਾ ਹੀ ਆਪਾਂ ਇਹਦੇ ਵਿੱਚ ਭਰਿਆ ਸੀ ਓਨੇ ਦਾ ਓਨਾ, ਤੇ ਕਿਸੇ ਬੰਨੇ ਕੋਈ ਵੀ ਲੀਕੇਜ ਜਿਹੜੀ ਹੈ ਨਹੀਂ ਨਜ਼ਰ ਆਈ। ਇਹਦਾ ਮਤਲਬ ਕਿ ਜਿਹੜੇ ਇਹਦੇ ਨਟ ਸੀ ਤੇ ਬਾਈ ਉਹਨਾਂ ਦੇ ਉੱਪਰ ਵੀ ਥੋੜ੍ਹਾ ਜਿਹਾ ਆਇਲ ਸਿੰਮਿਆ ਹੋਇਆ ਸੀ। ਤੇ ਦੂਜਾ ਨੰਬਰ ਵੀਰ ਜੀ ਕਹਿੰਦੇ ਵੀ ਜਦੋਂ ਦਾ ਏਸੀ ਨੂੰ ਉੱਪਰ ਲਿਆ ਕੇ ਲਾਇਆ ਨਾ, ਉਦੋਂ ਦੀ ਕੂਲਿੰਗ ਨਹੀਂ ਬਣੀ।
ਪਾਣੀ ਵਾਲੀ ਪਾਈਪ ਅੰਡਰਗਰਾਉਂਡ ਪਈ ਹੋਈ ਸੀ ਤੇ ਕਿਸੇ ਨੇ ਉੱਧਰ ਦੀ ਬਾਹਰ ਕੱਢ ਦਿੱਤੀ। ਹੁਣ ਆਪਾਂ ਇਹਨੂੰ ਕੋਸ਼ਿਸ਼ ਕਰਦੇ ਹਾਂ ਕੱਟ ਕੇ ਇਹਦੇ ਵਿੱਚ ਸੈਟਿੰਗ ਕਰਕੇ ਪਾ ਦੇਵਾਂਗੇ। ਤੇ ਜਿਹੜਾ ਲੇਵਲ ਹੈ ਨਾ, ਬਿਲਕੁਲ ਥੱਲੇ ਨੂੰ ਨਹੀਂ ਗਿਆ ਹੈਗਾ। ਬਾਕੀ ਪਾਣੀ ਪਾ ਕੇ ਚੈੱਕ ਕਰ ਲਾਂਗੇ ਜੇ ਪਾਣੀ ਨੇ ਬੈਕ ਨਾ ਮਾਰੀ ਤੇ। ਆਹ ਥੱਲੇ ਪਲਾ ਪਲੂ ਚੱਕ ਲਿਆ। ਹੁਣ ਇਹਦੇ ਵਿੱਚ ਜਿਹੜਾ ਨਾ ਐਲਬੋ ਚੜਾਇਆ ਇਹ ਵਾਲਾ, ਉਹ ਚੂੜੀ ਹੈ, ਉਹ ਸਾਰਾ ਕੰਮ ਖਰਾਬ ਕਰਦੀ ਪਈ। ਹੁਣ ਇਹਨੂੰ ਤੋੜ ਦਿੱਤਾ ਇੱਧਰਲੇ ਬੰਨੇ, ਹੁਣ ਆਰਾਮ ਨਾਲ ਪੈ ਜਾਏਗੀ। ਪਾਣੀ ਪਾ ਕੇ ਹੁਣ ਆਪਾਂ ਚੈੱਕ ਕੀਤਾ, ਉਹ ਜਿਹੜਾ ਪ੍ਰੈਸ਼ਰ ਉਹਦਾ ਲੈਵਲ ਹੈ, ਲੈਵਲ ਨਾ ਸਹੀ ਹੋਣ ਕਰਕੇ ਉਸੇ ਪਾਈਪ ਦੇ ਵਿੱਚੋਂ ਵਾਪਸ ਆਉਂਦੇ ਆ। ਜਦੋਂ ਪਲੰਬਰ ਪਾਈਪ ਪਾਉਂਦਾ ਨਾ, ਢਲਾਨ ਨਹੀਂ ਕੱਢਦਾ ਤੇ ਫਿਰ ਇਹੀ ਪੰਗਾ ਪੈਂਦਾ। ਆਹ ਸਾਰੀ ਪਾਈਪ ਜਿਹੜੀ ਨਾ ਬਹੁਤ ਊਟ ਪਟਾਂਗ ਜਿਹੀ ਕੀਤੀ ਹੋਈ ਹੈ। ਇਹਨੂੰ ਕੋਸ਼ਿਸ਼ ਕਰਦੇ ਹਾਂ ਥੋੜ੍ਹਾ ਸੈੱਟ ਕਰ ਦਿੰਦੇ ਹਾਂ। ਆਹ ਆਰਡਰ ਉਹ ਉੱਥੇ ਪਿਆ ਹੈ। ਹੁਣ ਥੋੜ੍ਹਾ ਜਿਹਾ ਸੈਟਿੰਗ ਕਰਕੇ ਨਾ, ਪਾਈਪ ਬਹੁਤ ਖਿਲਰੀ ਪਈ, ਇੱਧਰਲੇ ਬੰਨੇ ਆਪਾਂ ਲਾ ਦੇਣੇ, ਟੇਪ ਵਗੈਰਾ ਕਰ ਦਿੱਤੀ ਉੱਪਰ। ਸਾਰਾ ਕੰਮ ਕੰਪਲੀਟ ਕਰਕੇ, ਪਾਈਪ ਦੀ ਸੈਟਿੰਗ ਟੇਪ ਕਰਕੇ, ਹੁਣ ਸਿਸਟਮ ਨੂੰ ਵੈਕਿਊਮ ਲਗਾ ਦਿੱਤਾ। ਇੱਧਰ ਵਾਸ਼ਰ ਵੀ ਆਪਣਾ ਲੱਗਿਆ ਪਿਆ ਤੇ ਫਿਰ ਉਸ ਤੋਂ ਬਾਅਦ ਇਹਦੀ ਸਰਵਿਸ ਕਰ ਦਾਂਗੇ ਗੈਸ। ਹੁਣ ਇੱਕ ਵਾਰੀ ਨਾ ਇਹਨੂੰ ਆਪਾਂ ਵੈਕਿਊਮ ਕਰਕੇ ਛੱਡ ਦਿੱਤਾ ਤੇ ਨਾਲ ਦੀ ਨਾਲ ਸਰਵਿਸ ਕਰ ਲੈਂਦੇ, ਤੇ ਜੇ ਵੈਕਿਊਮ ਟੁੱਟਦਾ ਆ ਤੇ ਗੈਸ ਦਾ ਪਤਾ ਲੱਗ ਜੇਗਾ ਲੀਕ ਹੈ ਜਾਂ ਨਹੀਂ ਲੀਕ। ਗੈਸ ਹੁਣ ਇਹਦੇ ਚ ਆਪਾਂ ਛੱਡ ਦਿੱਤੀ ਇੱਕ ਵਾਰੀ। ਇੱਧਰੋਂ ਲੀਕੇਜ ਵਗੈਰਾ ਆਪਾਂ ਚੈੱਕ ਕਰ ਲਈ ਹੈ। ਪਾਈਪ ਥੋੜ੍ਹੀ ਜਿਹੀ ਨਾਲ ਕਰਕੇ ਕਰਤੀ ਹੈ, ਅੱਗੇ ਤਾਂ ਇੱਧਰ ਨੂੰ ਸੀ, ਹੁਣ ਥੋੜ੍ਹੀ ਜਿਹੀ ਅੰਦਰ ਨੂੰ ਕਰਤੀ ਹੈ। ਟਰੈਕਟਰ ਵੇਖੋ ਕਿੱਡਾ ਘੈਂਟ ਬਣਿਆ ਨਾ, ਪੂਰਾ ਜੱਚਦਾ ਪਿਆ। ਝੰਡਾ ਵੀ ਕਿਸਾਨੀ ਵਾਲਾ ਲੱਗਾ ਆ ਤੇ ਪਿੰਡ ਦੇ ਸਭ ਤੋਂ ਟੌਪ ਦਾ ਘਰ ਇਹ ਸੀ ਉਚਾਈ ਦੇ ਵਿੱਚ। ਤੇ ਪਿੰਡ ਤੁਸੀਂ ਵੇਖੋ, ਦਿਲਾਵਰਪੁਰ ਪਿੰਡ, ਵੱਡੇ ਵੱਡੀਆਂ ਕੋਠੀਆਂ ਪਈਆਂ। ਤੇ ਇਹ ਜਿਹੜਾ ਟਰੈਕਟਰ ਹੈ ਨਾ, ਆਪਣੀ ਸ਼ਾਨ ਹੈ ਜਿਹੜੀ ਵੱਖਰੀ ਦਿਖਾਉਂਦਾ ਪਿਆ। ਦਿੱਖ ਵੇਖੋ ਪੂਰੀ ਜ਼ਿਆਦੀ ਤੇ ਕਿੰਨਾ ਜ਼ਿਆਦਾ ਸ਼ਾਨਦਾਰ ਲੱਗਦਾ ਪਿਆ। ਬਹੁਤ ਘੈਂਟ ਟਰੈਕਟਰ ਹੈ। ਹੁਣ ਵੈਸੇ ਪੇਂਟ ਪੂੰਟ ਹੋਣ ਵਾਲਾ, ਤੇ ਬਾਈ ਜੀ ਕਹਿੰਦੇ ਵੀ ਸਾਨੂੰ ਅਜੇ ਪੇਂਟਰ ਲੱਭਦੇ ਪਏ ਆ, ਫਿਰ ਇਹਨੂੰ ਆਪਾਂ ਪੇਂਟ ਕਰਾਵਾਂਗੇ। ਪਾਈਪ ਦੀ ਵੀ ਆਪਾਂ ਸੈਟਿੰਗ ਕਰ ਦਿੱਤੀ ਆ ਤੇ ਇੱਧਰ ਹੱਥ ਤਾਂ ਨਹੀਂ ਪਹੁੰਚਿਆ ਹੈਗਾ ਕਿਉਂਕਿ ਪੌੜੀ ਬਹੁਤ ਸਿੱਧੀ ਲੱਗੀ ਹੋਈ ਸੀ ਪਹਿਲਾਂ, ਬਹੁਤ ਜ਼ਿਆਦਾ ਪਾਈਪ ਇੱਧਰ ਸੀ, ਇੰਨੀ ਕੁ ਟੇਪ ਜਿਹੜੀ ਉਹ ਰਹਿ ਗਈ ਹੈ। AC ਬਿਲਕੁਲ ਓਕੇ ਚੱਲਦਾ ਪਿਆ। ਇੰਡੋਰ ਵੇਖ ਲਓ, ਹਵਾ ਦਾ ਫਲੋ ਬਿਲਕੁਲ ਓਕੇ ਤੇ ਕੂਲਿੰਗ ਮਸਤ ਹੋ ਰਹੀ ਹੈ, A1 cooling.
ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਦਿਲਾਵਲਪੁਰ, ਤਰਨਤਾਰਨ ਜ਼ਿਲ੍ਹਾ ਤੇ ਚੋਹਲਾ ਸਾਹਿਬ ਤੋਂ ਅੱਗੇ ਪੈ ਜਾਂਦਾ। ਤੇ ਇੱਥੇ ਆਪਾਂ ਜਿਹੜਾ ਵੀ Ac ਦੀ ਇੱਕ ਕੰਪਲੇਂਟ ਸੀ, ਵੀਡੀਓਕੌਨ ਦਾ Ac ਲੱਗਾ ਆ, ਇਹਦਾ ਗੈਸ ਦਾ ਮਸਲਾ ਸੀ, ਉਹ ਵੀ ਕਰ ਦਿੱਤਾ। ਹੋਰ ਇੱਕ ਦੋ ਪ੍ਰੋਬਲਮ ਸੀ, ਐਰਰ ਆਉਂਦੇ ਸੀ, Ac ਬਿਲਕੁਲ ਓਕੇ ਚੱਲਦਾ ਪਿਆ। ਜੇਕਰ ਇਹ ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਕਰਨਾ ਤੇ ਵਧੀਆ ਜਿਹੇ ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਕਿਸਾਨਾਂ ਦਾ ਟਰੈਕਟਰ, ਉੱਪਰ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ।